ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਆਪਣਾ ਦੱਸਾਂਗੇ ਵੀ ਆਪਾਂ AI ਕਿਵੇਂ ਕਰਦੇ ਹਾਂ। ਹਾਂਜੀ, ਆਪਣਾ ਸਿਲੰਡਰ ਹੈ ਜੀ। ਆਪਣਾ ਸਿਲੰਡਰ ਆਪਾਂ ਨੇ ਰੱਖਿਆ ਹੋਇਆ, ਆਪਾਂ ਨੂੰ 1 ਸਾਲ ਹੋ ਚੁੱਕਿਆ ਆਪਣਾ ਸਿਲੰਡਰ ਲਏ ਨੂੰ, ਤੇ ਆਪਣੇ ਸਿਲੰਡਰ ਦਾ ਹੀ ਆਪਾਂ ਨੂੰ ਫਾਇਦਾ ਹੈ। ਆਪਾਂ ਆਪਣੇ ਇਸ 'ਚ ਸੀਮਨ ਲਈਦੇ ਨੇ ਜੀ, ਤੇ ਵਿਖਾ ਵੀ ਦੇਣਾ। ਇਹਦੇ ਵਿੱਚ ਆਪਾਂ 40432 ਚਿਲਟਨ ਹੈ ਤੇ ਹੋਰ ਵੀ ਬਿਗ ਸ਼ੋਟ ਦੇ ਆਪਾਂ ਅੱਜ ਲਏ ਨੇ ਸੀਮਨ ਆਪਣੀਆਂ ਹੀਫਰਾਂ ਲਈ। ਤੇ ਆਪਾਂ AI ਤੋਂ ਪਹਿਲਾਂ ਆਕਸੀ ਲਿਕੁਇਡ ਭਰਦੇ ਹਾਂ। 3 ਦਿਨ ਆਪਾਂ ਲਗਾਤਾਰ ਭਰਦੇ ਹਾਂ। ਇਹਦੇ ਨਾਲ ਗਾਵਾਂ ਰਿਪੀਟਰ ਜਿਹੜੀਆਂ ਹੁੰਦੀਆਂ ਨੇ ਉਹ ਨਹੀਂ ਹੁੰਦੀਆਂ, ਤੇ ਆਪਾਂ ਹਮੇਸ਼ਾ ਹੀ ਆਕਸੀ ਲਿਕੁਇਡ ਭਰ ਕੇ ਹੀ ਇਹਨਾਂ ਦੀ AI ਕਰਦੇ ਹਾਂ, ਜਿਹਦੇ ਨਾਲ ਆ ਵਾਰ-ਵਾਰ ਰਿਪੀਟ ਨਹੀਂ ਹੁੰਦੀਆਂ ਤੇ ਕਨਸੀਵ ਕਰ ਜਾਂਦੀਆਂ ਨੇ। ਤੇ ਆਪਾਂ ਵਧੀਆ ਸੀਮਨ ਦੇ ਨਾਲ ਇਹਨਾਂ ਦੀ AI ਕਰਾਉਂਦੇ ਹਾਂ। ਕੋਈ ਵੀ ਆਪਾਂ ਮਾੜਾ ਸੀਮਨ, ਕੋਈ ਵੀ ਆਪਾਂ ਸਰਕਾਰੀ ਸੀਮਨ ਨਾਲ AI ਇਹਨਾਂ ਦੀ ਨਹੀਂ ਕਰਾਉਂਦੇ। ਆਪਣਾ ਸੀਮਨ ਲੈਂਦੇ ਹਾਂ ਆਪਾਂ ਸਪੈਸ਼ਲ ਤੇ ਚੰਗੇ ਰਿਕਾਰਡ ਦਾ, ਚੰਗੇ ਵਧੀਆ ਸੀਮਨ ਦਾ, ਤੇ ਆਪਾਂ ਵਧੀਆ ਹੀ ਟੀਕੇ ਲਗਵਾਉਂਦੇ ਹਾਂ ਆਪਣੀਆਂ ਗਾਵਾਂ ਨੂੰ। ਹੁਣ ਵਧੀਆ ਮੌਸਮ ਹੈ, ਜਨਵਰੀ ਦੇ ਮਹੀਨੇ ਆਪਾਂ ਸਾਰੀਆਂ ਨੂੰ ਹੀ AI ਕਰਾ ਦਿੰਦੇ ਹਾਂ। ਆਪਣੇ ਫਾਰਮ 'ਤੇ ਵੀ ਕਈ ਵਾਰੀ ਗਾਵਾਂ 3-4 ਰਿਪੀਟ ਹੋ ਜਾਂਦੀਆਂ ਨੇ, ਪਰ ਆ ਐਡੀ ਵੱਡੀ ਕੋਈ ਸਮੱਸਿਆ ਹੈ ਨਹੀਂ। ਪਰ ਜੇ ਆਪਾਂ ਇਹਨਾਂ ਨੂੰ ਜ਼ਿਆਦਾ ਖੁਰਾਕ ਪਾਈ ਜਾਵਾਂਗੇ, ਆਪਾਂ ਇਹਨਾਂ ਨੂੰ ਜ਼ਿਆਦਾ ਦਾਣਾ ਪਾਈ ਜਾਵਾਂਗੇ, ਬਸ ਆਪਾਂ ਦੁੱਧ 'ਤੇ ਧਿਆਨ ਦੇਵਾਂਗੇ, ਇਹਨਾਂ ਨੂੰ ਆਪਾਂ ਮਿਨਰਲ ਮਿਕਸਚਰ ਵਧੀਆ ਪਾਉਣਾ ਚਾਹੀਦਾ, ਜੋ ਕਿ ਆ ਰਿਪੀਟਰ ਨਾ ਹੋਣ ਤੇ ਹੀਟ 'ਚ ਆਣ ਕੇ ਕਨਸੀਵ ਕਰ ਜਾਣ। ਤੇ ਇੱਧਰ ਆਪਣੀਆਂ ਹੀਫਰਾਂ ਨੇ, ਇਹਨਾਂ ਨੂੰ ਵੀ ਆਪਾਂ ਐਤਕੀ 13 ਜਨਵਰੀ ਨੂੰ ਲਵਾ ਦੇਣਾ ਸੀਮਨ। ਅੱਜ 31 ਦਸੰਬਰ ਏ, ਤੇ ਆਪਾਂ ਆਪਣੀਆਂ ਅੱਧੀਆਂ ਤੋਂ ਜ਼ਿਆਦੀਆਂ ਗਾਵਾਂ ਨੂੰ ਦਵਾਈ ਭਰਾ ਦਿੱਤੀ ਏ ਤੇ ਸੀਮਨ ਲਵਾ ਦਾਂਗੇ ਆਪਾਂ ਹੁਣ ਅਗਲੀ ਹੀਟ 'ਚ ਇਹਨਾਂ ਨੂੰ। ਤੇ ਮੈਂ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਵਧੀਆ ਸੀਮਨ ਨਾਲ AI ਕਰਾਓ ਤੇ ਚੰਗੀ ਬਰੀਡ ਤਿਆਰ ਕਰੋ ਆਪਣੇ ਫਾਰਮ ਦੀ। ਆਪਣੇ ਕੋਲ ਆਪਣੇ ਕੋਲ ਆਪਾਂ ਸਾਰਿਆਂ ਨੂੰ ਹੀ ਆਕਸੀ ਲਿਕੁਇਡ ਭਰਦੇ ਹਾਂ, ਹੁਣ ਵੀ ਆਪਾਂ ਭਰਾਈ ਏ। ਡਾਕਟਰ ਸਾਹਿਬ ਆਏ ਹੋਏ ਸਨ ਤੇ ਹੁਣ ਉਹ ਚਲੇ ਗਏ ਨੇ। ਅੱਜ ਆਪਾਂ ਦੋ ਗਾਵਾਂ ਨੂੰ ਦਵਾਈ ਭਰਾਈ ਏ। 3 ਦਿਨ ਲਗਾਤਾਰ ਦਵਾਈ ਭਰਾਉਣ ਨਾਲ ਹੀ ਵਧੀਆ ਰਿਜ਼ਲਟ ਮਿਲਦਾ, ਨਹੀਂ ਤਾਂ ਕਨਸੀਵ ਹੋਣ 'ਚ, ਨਹੀਂ ਤਾਂ ਰਿਪੀਟਰ ਰਹਿ ਜਾਂਦੀਆਂ ਨੇ ਤੇ ਕੋਈ ਵੀ ਇਨਫੈਕਸ਼ਨ ਹੁੰਦੀ ਹੈ ਤੇ ਉਹ ਠੀਕ ਹੋ ਜਾਂਦੀ ਹੈ। ਧੰਨਵਾਦ ਜੀ ਸਾਰਿਆਂ ਨੂੰ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡਾ ਚੈਨਲ ਵਧੀਆ ਲੱਗਦਾ ਹੈ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਓ ਉਹਨਾਂ ਭਰਾਵਾਂ ਨੂੰ ਜਿਨ੍ਹਾਂ ਦੀ ਗਾਵਾਂ ਰਿਪੀਟ ਰਹਿੰਦੀਆਂ ਨੇ।